ਇਹ ਗੱਲ ਤੇ ਰੋਕ ਲਾਤੀ ਗਈ ਆ ਪਾਬੰਦੀ ਲਾਤੀ ਗਈ ਹੈ ਕਿ ਉਹ ਆਪ ਦੇ ਕਕਾਰ ਨਹੀਂ ਪਾ ਸਕਦਾ ਗੁਰਸਿੱਖ ਨੂੰ ਜਿਹੜੇ ਗੁਰੂ ਦੀ ਬਖਸ਼ਿਸ਼ ਦੇ ਕਕਾਰਾਂ ਨੇ ਉਸ ਨੂੰ ਪਾਉਣ ਦੀ ਇਜਾਜ਼ਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਕੁਝ ਦਿਨ ਪਹਿਲਾਂ ਇਹ ਖਬਰ ਨਿਕਲ ਕੇ ਆਈ ਆ ਇਹ ਕਿਵੇਂ ਗਵਰਨਮੈਂਟ ਆਫ ਇੰਡੀਆ ਵੱਲੋਂ ਔਰ ਜਿਹੜਾ ਇਹਨਾਂ ਦੇ ਉਹ ਸਿਕਿਉਰਿਟੀ ਤੇ ਅਫਸਰ ਲੱਗੇ ਆ ਯਾ ਜਿਹੜੇ 에어ਪੋਰਟਸ ਅਥਾਰਟੀ ਆਫ ਇੰਡੀਆ ਵੀ ਇਹ ਚਿੱਠੀ ਸਰਕੂਲੇਟ ਹੋ ਰਹੀ ਆ ਜਿਹੜੀ 30 10 2024 ਨੂੰ ਉਹ ਵੀ ਡੇਟਡ ਹੈ ਔਰ ਇਹ ਗਵਰਨਮੈਂਟ ਆਫ ਇੰਡੀਆ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਬਿਊਰੋ ਆਫ ਸਿਵਲ ਐਵੀਏਸ਼ਨ ਸਿਕਿਉਰਿਟੀ ਔਰ ਜੋ ਇਹਦੇ ਸਾਈਨ ਹੋਏ ਨੇ ਇਹ ਥੱਲੇ ਇੱਕ ਜਨਾਬ ਨੇ ਜ਼ੁਲਫিকার ਹਸਨ ਸਾਹਿਬ ਡਾਇਰੈਕਟਰ ਜਨਰਲ ਆਈਪੀਐਸ 에어ਪੋਰਟ ਸਿਕਿਉਰਿਟੀ ਦੇ ਨਾਲ ਹੀ ਇਹਦੇ ਤੇ ਇੱਕ ਸਾਈਨ ਹੋਇਆ ਸਾਡੇ ਜੈਦੀਪ ਪ੍ਰਸਾਦ ਆਈਪੀਐਸ ਡਾਇਰੈਕਟਰ ਜਨਰਲ ਆਫ ਪੁਲਿਸ ਨਾਲ ਹੀ ਇਹਦੇ ਚ ਸਾਈਨ ਹੈ ਇੱਕ ਆਰ ਕੇ ਸਿੰਘ ਐਡੀਸ਼ਨਲ ਸਿਕਿਉਰਿਟੀ ਦੇ ਨਾਲ ਹੀ ਹੋਰ ਅਫਸਰ ਸਾਹਿਬਾਨ ਨੇ ਜਿਨ੍ਹਾਂ ਨੇ ਇਸਾਈਨ ਕੀਤਾ ਹੈ ਕਿ ਕਿਸੇ ਵੀ ਗੁਰਸਿੱਖ ਨੂੰ ਜਿਹੜਾ ਇੱਕ EMPLOYEE ਹੈ ਇਸ AIRPORT AUTHORITY ਦੀ ਚਾਹੇ ਉਹ ਸਿਕਿਉਰਿਟੀ ਵੇਖ ਰਿਹਾ ਤੇ ਚਾਹੇ ਉਹ ਕਿਸੇ ਹੋਰ ਕੰਮ ਲਈ ਉੱਥੇ EMPLOID ਹੈ ਉਹਨੂੰ ਬਾਰ ਕਰਤਾ ਗਿਆ ਇਹ ਗੱਲ ਤੇ ਰੋਕ ਲਾਤੀ ਗਈ ਆ ਪਾਬੰਦੀ ਲਾਤੀ ਗਈ ਆ ਕਿ ਉਹ ਆਪ ਦੇ ਕਕਾਰ ਨਹੀਂ ਪਾ ਸਕਦਾ ਕਾਤ ਸੰਗਤ ਜੀ ਇਹ ਇੱਕ ਬੜਾ ਹੀ ਗਲਤ ਫੈਸਲਾ ਔਰ ਇਹ ਸਿੱਖਾਂ ਦੀ ਗੁਰਸਿੱਖਾਂ ਦੀ ਭਾਵਨਾ ਨੂੰ ਆਹਤ ਕਰਦਾ ਔਰ ਸਾਡੇ ਗੁਰੂ ਸਾਹਿਬ ਨੇ ਪੰਜ ਕਕਾਰਾਂ ਦੀ ਇੰਪੋਰਟੈਂਸ ਨੂੰ ਔਰ ਇੱਕ ਗੁਰਸਿੱਖ ਨੂੰ ਪੰਜ ਕਕਾਰ ਪਾਉਣੇ ਇਹ ਕਿੱਡਾ ਇਹਦਾ ਇੰਪੋਰਟੈਂਸ ਕੀ ਹੈ ਇਹ ਸਾਰੀ ਦੁਨੀਆ ਜਾਣਦੀ ਔਰ ਇਹਦੇ ਲਈ ਬਹੁਤ ਲੜਾਈਆਂ ਲੜੀਆਂ ਗਈਆਂ ਨੇ ਇੱਕ ਗੁਰਸਿੱਖ ਨੂੰ ਜਿਹੜੇ ਗੁਰੂ ਦੀ ਬਖਸ਼ਿਸ਼ ਦੇ ਕਕਾਰਾਂ ਨੇ ਉਸ ਨੂੰ ਪਾਉਣ ਦੀ ਇਜਾਜ਼ਤ ਹੋਵੇ ਔਰ ਉਹਦੇ ਨਾਲ ਉਹ 에어ਪੋਰਟ ਵੀ ਜਾ ਸਕਦਾ ਔਰ ਪੈਸੇਂਜਰ ਜਿੱਥੇ ਉਸ ਕਕਾਰਾਂ ਦੇ ਨਾਲ 에어ਪੋਰਟ ਤੇ ਫਲਾਈ ਕਰ ਸਕਦਾ ਇਸੇ ਤਰ੍ਹਾਂ ਜੇ ਕੋਈ 에어ਪੋਰਟ ਦੀ ਸਿਕਿਉਰਿਟੀ ਲੱਗਿਆ ਜਾਂ ਕੋਈ 에어ਪੋਰਟ ਦੇ ਉੱਥੇ ਅਦਰ ਸਰਵਿਸੇਸ ਤੇ ਲੱਗਿਆ ਮਦਦ ਤੇ ਜਾਂ ਕੋਈ ਦੁਕਾਨ ਤੇ ਕੰਮ ਕਰ ਰਿਹਾ ਜਾਂ ਕੋਈ ਬੈਗੇਜ ਤੇ ਲੱਗਿਆ ਜਾਂ ਕੋਈ ਤੇ ਲੱਗਿਆ ਉਹਨੂੰ ਤੁਸੀਂ ਅੱਜ ਬਾਹਰ ਕਰ ਦਿਓ ਕਿ ਭਾਈ ਤੂੰ ਗੁਰਸੇਖ ਹੋਣ ਦੇ ਨਾਤੇ ਆਪਦੇ ਕਕਾਰ ਨਹੀਂ ਪਾ ਸਕਦਾ ਮੈਂ ਸਮਝਦਾ ਹਾਂ ਬਿਲਕੁਲ ਗਲਤ ਫੈਸਲਾ ਹੈ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੇਹਦਾਦ ਸਾਹਿਬ ਨੇ ਵੀ ਇਸ ਗੱਲ ਨੂੰ ਰੋਸ ਕੀਤਾ ਜਿੱਥੇ ਵੀ ਦੇਸ਼ ਦੁਨੀਆ 'ਚ ਬੈਠੇ ਹਰ ਗੁਰਸਿੱਖ ਦੇ ਅੱਗੇ ਮੈਂ ਇਹ ਗੱਲ ਵੀ ਪਹੁੰਚਾਉਣਾ ਚਾਹੁੰਦਾ ਸਾਰਿਆਂ ਨੂੰ ਕਹਿਣਾ ਭਾਈ ਲਾਈਵ ਹੋ ਕੇ ਇਹ ਗੱਲ ਪੰਜਾਬ ਦੇਸ਼ ਦੀ ਸਰਕਾਰ ਦੇ ਕੰਨਾਂ 'ਚ ਪਾਓ ਕਿ ਭਾਈ ਕਿਸੇ ਨੇ ਇਹ ਗੱਲ ਬਰਦਾਸ਼ਤ ਨਹੀਂ ਕਰਨੀ ਕਿ ਜਿਹੜਾ ਪੰਜਾਬੀ ਸਾਡੇ ਤੋਂ ਵੱਧ ਵਤਨਪ੍ਰਸਤ ਸਾਡੇ ਕੋ ਵੱਧ ਇਸ ਸਟੇਸ਼ਨ ਨੂੰ ਲਈ ਮਰ ਮਿਟਣ ਵਾਲਾ ਕੋਈ ਕੌਮ ਨਹੀਂ ਔਰ ਆਜ ਉਸ ਕੌਮ ਤੇ ਜਿਹੜੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਉਹਦੇ ਤੇ ਤੁਸੀਂ ਕਿਸੇ ਤਰੀਕੇ ਦੀ ਪਾਬੰਦੀ ਲਾਓ ਕਿ ਤੁਸੀਂ ਆਪ ਦੇ ਕਾਹ ਕਰ ਨਹੀਂ ਪਾ ਸਕਦੇ ਇਹ ਬਿਲਕੁਲ ਗਲਤ ਫੈਸਲਾ ਹੈ ਫੈਸਲਾ ਵਾਪਸ ਹੋਣਾ ਚਾਹੀਦਾ ਔਰ ਜਿਹਨਾਂ ਅਫਸਰ ਸਾਹਿਬਾਨਾਂ ਨੇ ਇਹ ਫੈਸਲਾ ਲਿਆ ਜਾਂ ਜਿਹੜੇ ਵੀ ਮਿਨਿਸਟਰੀ ਚ ਬਹਿ ਕੇ ਕੋਈ ਮਿਨਿਸਟਰ ਨੇ ਜਾਂ ਕੋਈ ਇਹ ਫੈਸਲਾ ਲਿਆ ਉਹਨਾਂ ਨੂੰ ਬਹੁਤ ਸਖਤ ਲਫ਼ਜ਼ਾਂ ਚ ਉਹਨਾਂ ਨੂੰ ਅਡਮੋਨਿਸ਼ ਕਰਨਾ ਚਾਹੀਦਾ ਉਹਨਾਂ ਨੂੰ ਅ ਕੋਲਾਪ ਕਰਨਾ ਚਾਹੀਦਾ ਔਰ ਇਨਸ਼ੋਰ ਕਰਨਾ ਚਾਹੀਦਾ ਕਿ ਅੱਗੇ ਇਹ ਜੀ ਗਲਤੀ ਨਾ ਹੋਵੇ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਮੋਦੀ ਸਾਹਿਬ ਔਰ ਅਮਿਤ ਸ਼ਾਦੀ ਆਪ ਇੰਟਰਵਿਨ ਕਰਕੇ ਇਸ ਫੈਸਲੇ ਨੂੰ ਰੁਕਾਉਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ